ਸ੍ਰੀ ਵਾਹਿਗੁਰੂ ਜੀ ਦਾ ਖਾਲਸਾ, ਸ੍ਰੀ ਵਾਹਿਗੁਰੂ ਜੀ ਦੀ ਫਤਿਹ। ਅੱਜ ਸਮੂਹ ਪਿੰਡ ਵਾਸੀ ਪਿੰਡ ਰਾਏ ਚੱਕ ਅਤੇ ਪਿੰਡ ਬੀਰੂ ਚੱਕ ਦੇ ਪੂਰਨ ਸਹਿਯੋਗ ਦੇ ਨਾਲ ਮੈਨੂੰ ਜਗਜੀਤ ਸਿੰਘ ਨੂੰ sarpanch ਚੁਣਿਆ ਗਿਆ, ਜਿਸ ਵਿੱਚ ਸਮੂਹ ਸੰਗਤ ਨੇ ਬੜਾ ਹੀ ਸਹਿਯੋਗ ਦਿੱਤਾ। ਸਾਰਿਆਂ ਦਾ ਮੈਂ ਬਹੁਤ ਹੀ ਬਹੁਤ ਧੰਨਵਾਦੀ ਹਾਂ ਅਤੇ ਜੋ ਵੀ ਪਿੰਡ ਵਾਸੀਆਂ ਨੇ ਮੈਨੂੰ ਕੰਮ ਸੌਂਪਿਆ ਹੈ, ਉਹ ਮੈਂ ਪੂਰਨ ਰੂਪ ਨਾਲ ਸਿਰੇ ਚੜ੍ਹਾਵਾਂਗਾ ਅਤੇ ਪੂਰੇ ਪਿੰਡ ਦੇ ਸਹਿਯੋਗ ਦੇ ਨਾਲ ਇਸ ਕੰਮ ਨੂੰ ਕਰਾਂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਸਤਪਾਲ ਸਿੰਘ, ਆਰਮੀ ਰਿਟਾਇਰ, ਪਿੰਡ ਰਾਏ ਚੱਕ। ਅੱਜ ਅਸੀਂ ਪੰਚਾਇਤ ਚੋਣ ਦਾ ਰਿਜ਼ਲਟ ਕੱਢਿਆ। ਆਪਣੇ ਦੋਨੇ ਪਿੰਡ ਇਕੱਠੇ ਕਰਕੇ ਅਸੀਂ ਸਰਬਸੰਮਤੀ ਦੇ ਨਾਲ sarpanch ਜਗਜੀਤ ਸਿੰਘ, ਸਾਰੇ ਮੈਂਬਰ ਚੁਣ ਕੇ ਆਪਣੀ ਸਰਬਸੰਮਤੀ ਨਾਲ ਪੰਚਾਇਤ ਚੁਣੀ। ਆਉਣ ਵਾਲੇ ਸਮੇਂ 'ਚ ਵੀ ਅਸੀਂ ਪਿੰਡ ਦੇ ਵਿੱਚ ਹਰ ਤਰ੍ਹਾਂ ਦਾ ਮੇਲ ਮਿਲਾਪ, ਪਿਆਰ ਭਾਵਨਾ ਨਾਲ ਰਵਾਂਗੇ ਔਰ ਵਿਕਾਸ ਜੋ ਵੀ ਸਰਕਾਰ ਸਾਨੂੰ ਪੈਸਾ ਦੇਵੇਗੀ, ਅਸੀਂ ਪਿੰਡ ਦੀ ਸਲਾਹ ਨਾਲ ਲਾਵਾਂਗੇ। ਕਿਸੇ ਵੀ ਗੱਲ ਦੀ ਕੋਈ ਕਮੀ ਨਹੀਂ ਰਹਿਣ ਦਿਆਂਗੇ ਪਿੰਡ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।